gurbaksh singh preetladhi ਦੀ ਕਹਾਣੀ ਪਿਆਰ ਕਬਜ਼ਾ ਨਹੀਂ ਪਹਿਚਾਣ ਹੈ। ਅਮਰੀਕਾ ਦੀ ਇੱਕ ਵੱਡੀ ਰਿਆਸਤ ਦੀ ਰਾਜਧਾਨੀ ਵਿੱਚ ਇਹ ਘਟਨਾ ਵਾਪਰੀ ਸੀ। ਇਹ ਸ਼ਹਿਰ ਨਿਰਾ ਸਨਅਤ ਦੇ ਕਾਰਖਾਨਿਆਂ ਲਈ ਹੀ ਪ੍ਰਸਿੱਧ ਨਹੀਂ ਸੀ, ਗਿਆਨ ਤੇ ਸੱਭਿਅਤਾ ਦਾ ਕੇਂਦਰ ਵੀ ਸਮਝਿਆ ਜਾਂਦਾ ਸੀ। ਸੈਂਕੜੇ ਸਾਹਿਤਿਕ ਸੰਘ ਤੇ ਦਾਰਸ਼ਨਿਕ ਕਲੱਬਾਂ ਇਸ ਸ਼ਹਿਰ ਦਾ ਮਾਣ ਸਨ। ਨਿਰੋਲ ਇਸਤਰੀਆਂ ਦੀਆਂ ਕਲੱਬਾਂ ਹੀ 100 ਤੋਂ ਘੱਟ ਨਹੀਂ ਹੋਣਗੀਆਂ। ਸ਼ਹਿਰੀ ਜੀਵਨ ਐਡਾ ਭਰਪੂਰ ਸੀ ਕਿ ਲੱਖਾਂ ਦੀ ਗਿਣਤੀ ਵਿੱਚ ਛਪਣ ਵਾਲੇ ਰੋਜ਼ਾਨਾ ਅਖਬਾਰ ਦੇ ਚਾਰ-ਚਾਰ ਐਡੀਸ਼ਨ ਨਿਕਲਦੇ ਸਨ ਤੇ ਇਹਨਾਂ ਅਖਬਾਰਾਂ ਵਿੱਚ ਜਿਹੜੇ ਦੋ ਆਦਮੀਆਂ ਦੀਆਂ ਤਸਵੀਰਾਂ ਬਹੁਤੀ ਵਾਰ ਛਪਦੀਆਂ ਸਨ, ਉਹ ਇੱਕ ਨੌਜਵਾਨ ਅਮੀਰ ਕਪਤਾਨ ਤੇ ਦੂਜਾ ਇੱਕ ਨੌਜਵਾਨ ਫਿਲੀਪੀਨੋ ਇੰਜੀਨੀਅਰ ਸੀ। ਇਹ ਕਪਤਾਨ ਉੱਚ ਤਬਕੇ ਵਿੱਚ ਐਡੀ ਸੋਹਣੀ ਤੇ ਪ੍ਰਵਾਨ ਸ਼ਖਸੀਅਤ ਸੀ ਕਿ ਉਸ ਨੂੰ ਸਾਰੇ ਕਪਤਾਨ ਸਵੀਟੀ, ਮਿੱਠਾ ਕਪਤਾਨ ਆਖਣ ਲੱਗ ਪਏ ਸਨ। ਅੱਤ ਬਾਂਕਾ, ਸੱਭਿਅਕ ਤੇ ਖੁਸ਼ ਬੋਲ ਕੰਵਾਰਾ ਫਿਲੀਪੀਨੋ ਇੰਜੀਨੀਅਰ ਨਾ ਤੇ ਕਪਤਾਨ ਸਵੀਟੀ ਵਰਗਾ ਸੋਹਣਾ, ਨਾ ਕੱਦਾਵਰ ਤੇ ਨਾ ਅਮੀਰ ਸੀ, ਪਰ ਫਿਰ ਵੀ ਭਾਈਚਾਰੇ ਦੇ ਇੱਕ ਹਲਕੇ ਵਿੱਚ ਐਡਾ ਅਜੀਜ਼ ਸਮਝਿਆ ਜਾਂਦਾ ਸੀ ਕਿ ਇਸ ਨੂੰ ਪ੍ਰਿੰਸ, ਸ਼ਹਿਜ਼ਾਦਾ ਆਖ ਕੇ ਬੁਲਾਇਆ ਤੇ ਲਿਖਿਆ ਜਾਂਦਾ ਸੀ। ਕਾਲੇ ਰੰਗ ਦੇ ਬਾਵਜੂਦ ਵੀ ਇਸ ਨੂੰ ਇਸਤਰੀਆਂ ਦਾ ਮਰਦ ਹੋਣ ਦਾ ਲਬਕ ਦਿੱਤਾ ਜਾ ਚੁੱਕਾ ਸੀ। ਲਗਭਗ ਹਰੇਕ ਇਸਤਰੀ ਕਲੱਬ ਵਿੱਚ ਇਸ ਨੂੰ ਬੁਲਾਇਆ ਜਾਂਦਾ ਸੀ। ਅਨੋਖੀ ਕਿਸਮ ਦੇ ਸ਼ੌਂਕ ਨਾਲ ਇਸ ਦੇ ਲੈਕਚਰ ਸੁਣੇ ਜਾਂਦੇ ਸਨ। ਕਪਤਾਨ ਸਵੀਟੀ ਦੀ ਪ੍ਰਸਿੱਧੀ ਉਦੋਂ ਤੋਂ ਹੀ ਹੋਈ ਜਦੋਂ ਤੋਂ ਉਸਨੇ ਸੌਦਾਗਰ ਸੰਘ ਦੇ ਕਰੋੜਪਤੀ ਪ੍ਰਧਾਨ ਮਿਸਟਰ ਕਿੰਗ ਦੀ ਅੱਤ ਸੁੰਦਰ ਪਤਨੀ ਦੀ ਮਿੱਤਰਤਾ ਪ੍ਰਾਪਤ ਕਰ ਲਈ ਸੀ। ਮਿਸਿਜ਼ ਕਿੰਗ ਉੱਚ ਤਬਕੇ ਦੀ ਮਲਿਕਾ ਗਿਣੀ ਜਾਂਦੀ ਸੀ। ਹੁਸਨ ਤੇ ਅਮੀਰੀ ਦੇ ਸਿਵਾ ਉਸ ਦੀ ਗੰਭੀਰਤਾ ਤੇ ਹਮਦਰਦੀ ਵੀ ਅਖੌਤ ਬਣ ਚੁੱਕੇ ਸਨ। ਉਸ ਦੀਆਂ ਪਾਰਟੀਆਂ ਵਿੱਚ ਜਾਣਾ ਜਾਂ ਉਸ ਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਕਰ ਸਕਣਾ ਰਿਆਸਤ ਦੇ ਗਵਰਨਰ ਲਈ ਵੀ ਮਾਣ ਦੀ ਗੱਲ ਖਿਆਲ ਕੀਤੀ ਜਾਂਦੀ ਸੀ। ਜੇ ਮਿਸਿਜ਼ ਕਿੰਗ ਇਹੋ ਜਿਹੀ ਹਰਮਨ ਪਿਆਰੀ ਤੇ ਇਹੋ ਜਿਹੇ ਹੁਸਨ ਦੀ ਮਲਕਾ ਨਾ ਹੁੰਦੀ, ਜਿਹੜਾ ਗੁਸਤਾਖ ਤੋਂ ਗੁਸਤਾਖ ਜਵਾਨ ਨੂੰ ਵੀ ਅਦਬ ਸਿਖਾ ਦਿੰਦਾ ਹੈ, ਤਾਂ ਉਸ ਦੀ ਕਪਤਾਨ ਸਵੀਟੀ ਨਾਲ ਮਿੱਤਰਤਾ ਲੋਕਾਂ ਦੀ ਭੱਦੀ ਜਿਹੀ ਚਰਚਾ ਬਣ ਜਾਂਦੀ ਤੇ ਮਿਸਟਰ ਕਿੰਗ ਵਰਗੀ ਸ਼ਖਸੀਅਤ ਨੂੰ ਬੇਆਰਾਮ ਹੋਣਾ ਪੈਂਦਾ। ਪਰ ਮਿਸਿਜ਼ ਕਿੰਗ ਸੁੰਦਰਤਾ ਨਾਲ ਯੋਗਤਾ ਦੀ ਪੁਤਲੀ ਬਣੀ ਸੀ। ਭਾਵੇਂ ਕੰਵਾਰੇ ਕਪਤਾਨ ਸਵੀਟੀ ਨਾਲ ਉਸ ਦਾ ਸਬੰਧ ਦੱਬੀਆਂ ਜ਼ੁਬਾਨਾਂ ਦੀ ਗੁਫ਼ਤਗੂ ਬਣ ਚੁੱਕਾ ਸੀ, ਤਾਂ ਵੀ ਉਸਨੇ ਉੱਚ ਤਬਕੇ ਨੂੰ ਕਦੇ ਕੋਈ ਮੌਕਾ ਨਹੀਂ ਸੀ ਦਿੱਤਾ ਕਿ ਉਸ ਉੱਤੇ ਕੋਈ ਦੂਸ਼ਣ ਲਾ ਸਕੇ। ਪਰ ਇੰਨਾ ਕਿਤੇ-ਕਿਤੇ ਜ਼ਰੂਰ ਆਖਿਆ ਜਾਣ ਲੱਗ ਪਿਆ ਸੀ ਕਿ ਮਿਸਿਜ਼ ਕਿੰਗ ਵਰਗੀ ਮਜ਼ਬੂਤ ਦਿਲ ਤੇ ਸਵੈ ਸਨਮਾਨ ਨਾਲ ਭਰਪੂਰ ਇਸਤਰੀ, ਜਿਹੜੀ ਹਰ ਕਿਸੇ ਕੋਲੋਂ ਆਪਣੀ ਮਰਜ਼ੀ ਕਰਵਾਉਣ ਦੀ ਸਮਰੱਥਾ ਰੱਖਦੀ ਸੀ, ਕਪਤਾਨ ਸਵੀਟੀ ਦੇ ਜਾਦੂ ਅਸਰ ਹੇਠ ਆਈ ਜਾਪਦੀ ਸੀ। ਮਿਸਟਰ ਕਿੰਗ ਬੜੇ ਮਸ਼ਰੂਫ ਤੇ ਮਿਹਨਤੀ ਸੌਦਾਗਰ ਸਨ। ਉਹਨਾਂ ਦਾ ਦਿਲ ਕੰਮ ਨੇ ਇੰਨਾ ਮੱਲਿਆ ਹੋਇਆ ਸੀ ਕਿ ਉਸ ਵਿੱਚ ਛੋਟੀਆਂ ਈਰਖਾਵਾਂ ਜਾਂ ਸ਼ਿਕਾਇਤਾਂ ਨੂੰ ਕੋਈ ਥਾਂ ਨਹੀਂ ਸੀ ਮਿਲ ਸਕਦੀ। ਉਹਨਾਂ ਆਪਣੀ ਪਤਨੀ ਤੇ ਦੋ ਬੱਚਿਆਂ ਲਈ ਸ਼ਾਹਾਨਾ ਜੀਵਨ ਦਾ ਪ੍ਰਬੰਧ ਕੀਤਾ ਹੋਇਆ ਸੀ। ਇਹਨਾਂ ਵਿੱਚੋਂ ਉਹ ਕਿਸੇ ਨੂੰ ਵੀ ਨਿੱਕੀ ਤੋਂ ਨਿੱਕੀ ਥੁੜ ਮਹਿਸੂਸ ਨਹੀਂ ਸਨ ਹੋਣ ਦਿੰਦੇ। ਆਪਣੀ ਪਤਨੀ ਦੀ ਕਿਸੇ ਵੀ ਖੁਸ਼ੀ ਵਿੱਚ ਰੁਕਾਵਟ ਨਹੀਂ ਸਨ ਵੇਖਣਾ ਚਾਹੁੰਦੇ ਤੇ ਜੋ ਕੁਝ ਮਾਇਆ ਨਾਲ ਮਿਲ ਸਕਦਾ ਹੈ, ਉਸ ਦੇ ਢੇਰ ਜੇ ਪਤਨੀ ਚਾਹੁੰਦੀ ਤਾਂ ਆਲੇ ਦੁਆਲੇ ਲਾ ਸਕਦੀ ਸੀ। ਪਰ ਮਿਸਿਜ਼ ਕਿੰਗ ਸੰਤੁਸ਼ਟ ਨਹੀਂ ਸੀ। ਇਸ ਗੱਲ ਦਾ ਮਿਸਟਰ ਕਿੰਗ ਨੂੰ ਕਿਆਸ ਤੱਕ ਨਹੀਂ ਸੀ ਹੋ ਸਕਦਾ, ਕਿਉਂਕਿ ਮਿਸਿਜ਼ ਕਿੰਗ ਉੱਚ ਤਬਕੇ ਦੀ ਮਲਕਾ ਆਖੀ ਜਾਂਦੀ ਸੀ ਤੇ ਸ਼ਹਿਰ ਦੇ ਸ਼੍ਰੋਮਣੀ ਸਲੱਗ ਆਦਮੀ ਕਪਤਾਨ ਸਵੀਟੀ ਦੇ ਧਿਆਨ ਦਾ ਕੇਂਦਰ ਸੀ। ਤੇ ਇਹ ਗੱਲ ਹੈ ਵੀ ਠੀਕ ਸੀ। ਜਦੋਂ ਤੋਂ ਕਪਤਾਨ ਸਵੀਟੀ ਮਿਸਿਜ਼ ਕਿੰਗ ਦੇ ਜੀਵਨ ਵਿੱਚ ਦਾਖਲ ਹੋਇਆ, ਉਹ ਘੱਟ ਅਸੰਤੁਸ਼ਟ ਵਿਖਾਈ ਦਿੰਦੀ ਸੀ। ਮਿਸਟਰ ਕਿੰਗ ਦੀਆਂ ਅੱਖਾਂ ਵਿੱਚੋਂ ਵੀ ਜੇ ਕੋਈ ਗਹੁ ਨਾਲ ਵੇਖਦਾ ਤਾਂ ਅਪ੍ਰਗਟ ਜਿਹੀ ਕਿਸੇ ਅਸੰਤੁਸ਼ਟਤਾ ਦਾ ਬਦਲ ਲੱਭ ਸਕਦਾ ਸੀ, ਪਰ ਇਸ ਦਾ ਮਿਸਿਜ਼ ਕਿੰਗ ਤੇ ਨਾ ਹੀ ਕਿਸੇ ਹੋਰ ਨੂੰ ਕਿਆਸ ਤੱਕ ਸੀ, ਕਿਉਂਕਿ ਮਿਸਟਰ ਕਿੰਗ ਸੌਦਾਗਰਾਂ ਦੀ ਦੁਨੀਆ ਦਾ ਬਾਦਸ਼ਾਹ ਅਤੇ ਅਤਿ ਸੁੰਦਰ ਇਸਤਰੀ ਦਾ ਸੁਆਮੀ ਮੰਨਿਆ ਜਾਂਦਾ ਸੀ। ਜਦੋਂ ਬੱਚੇ ਸਕੂਲ ਚਲੇ ਜਾਂਦੇ, ਪਤੀ ਆਪਣੇ ਕੰਮ 'ਤੇ ਹੁੰਦਾ, ਸਾਰੀ ਦੁਨੀਆ ਆਹਰੇ ਲੱਗੀ ਦਿਸਦੀ, ਤਾਂ ਦੁਪਹਿਰ ਦੇ ਖਾਣੇ ਤੋਂ ਪਹਿਲਾਂ ਦੇ 2 ਘੰਟੇ ਮਿਸਿਜ਼ ਕਿੰਗ ਨੂੰ ਬੜੇ ਲੰਮੇ ਜਾਪਦੇ ਤੇ ਕਈ ਵਾਰੀ ਉਹ ਆਪਣੇ ਸੌਣ ਵਾਲੇ ਬਰਾਂਡੇ ਵਿੱਚ ਕੁਰਸੀ ਉੱਤੇ ਚੁੱਪ ਬੈਠੀ ਕਿਸੇ ਡੂੰਘੀ ਅਸੰਤੁਸ਼ਟਤਾ ਦੀ ਗਹਿਰ ਗੰਭੀਰ ਮੂਰਤ ਵਿਖਾਈ ਦਿੰਦੀ। ਫਿਲੀਪੀਨੋ ਇੰਜੀਨੀਅਰ ਦੀ ਸ਼ੋਹਰਤ ਵੀ ਦਿਨੋਂ-ਦਿਨ ਵੱਧਦੀ ਜਾ ਰਹੀ ਸੀ ਤੇ ਬਾਵਜੂਦ ਉਸਦੇ ਇਨਕਾਰ ਕਰਨ ਦੇ ਵੀ ਉਸਨੂੰ ਪ੍ਰਿੰਸ ਆਖਣਾ ਪ੍ਰਚਲਿਤ ਹੋ ਗਿਆ ਸੀ ਤੇ ਉਹ ਓੜਕ ਆਪ ਵੀ ਇਸੇ ਨਾਮ ਉੱਤੇ ਬੋਲਣ ਲੱਗ ਪਿਆ। ਇਹ ਸ਼ੋਹਰਤ ਮਿਸਿਜ਼ ਕਿੰਗ ਤੱਕ ਵੀ ਪਹੁੰਚ ਚੁੱਕੀ ਸੀ। ਉਸਨੇ ਇੱਕ ਕਪਤਾਨ ਸਵੀਟੀ ਕੋਲੋਂ ਪ੍ਰਿੰਸ ਦੀ ਬਾਬਤ ਪੁੱਛਿਆ। ਇੱਕ ਠਿਗਣਾ ਜਿਹਾ ਫਿਲੀਪੀਨੋ, ਗੱਲਾਂ ਬੜੀਆਂ ਹੁਸ਼ਿਆਰ, ਪਰ ਫਲਸਫਾ ਸਾਰਾ ਗਲਤ, ਜੋ ਹੈ ਉਹ ਸਭ ਗਲਤ, ਜੋ ਨਹੀਂ ਉਸ ਨੂੰ ਉਹ ਠੀਕ ਕਹਿੰਦਾ ਹੈ। ਕਪਤਾਨ ਸਵੀਟੀ ਨੂੰ ਪ੍ਰਿੰਸ ਲਈ ਸ਼ੁਰੂ ਜਾਣ ਪਛਾਣ ਤੋਂ ਹੀ ਘਿਰਣਾ ਜਿਹੀ ਹੋ ਗਈ ਜਾਪਦੀ ਸੀ। ਤੁਸਾਂ ਉਸ ਨੂੰ ਸੁਣਿਆ ਹੈ? ਮਿਸਿਜ਼ ਕਿੰਗ ਨੇ ਪੁੱਛਿਆ। ਦੋ ਵਾਰੀ, ਇੱਕ ਵਾਰੀ ਮਨੋਵਿਗਿਆਨਿਕ ਕਲੱਬ ਵਿੱਚ, ਦੂਜੀ ਵਾਰੀ ਈਸਾਈ ਇਸਤਰੀਆਂ ਦੀ ਸੰਸਥਾ ਵਿੱਚ। ਇਸ ਵਿਸ਼ੇ ਉੱਤੇ ਮਨੋਵਿਗਿਆਨ ਕਲੱਬ ਵਿੱਚ ਤੇ ਉਸ ਦਾ ਵਿਸ਼ਾ ਪਰਮ ਬੁੱਧੀ ਅਤੇ ਇਸਤਰੀ ਸੰਸਥਾ ਵਿੱਚ ਸਰਬ ਸਾਂਝੀ ਪ੍ਰੀਤ ਸੀ। ਤੇ ਕਿਹੋ ਜਿਹਾ ਬੋਲਿਆ ਸੀ? ਜਦ ਮੈਂ ਉਸ ਨੂੰ ਸੁਣ ਰਿਹਾ ਸਾਂ ਤਾਂ ਉਹ ਠੀਕ ਜਾਪਦਾ ਸੀ, ਪਰ ਜਦੋਂ ਉਸ ਤੋਂ ਹਟ ਕੇ ਜ਼ਿੰਦਗੀ ਦੀ ਅਸਲੀਅਤ ਵੱਲ ਧਿਆਨ ਮਾਰਦਾ ਸਾਂ ਤਾਂ ਉਸ ਦੀ ਇੱਕ ਗੱਲ ਵੀ ਠੀਕ ਨਹੀਂ ਸੀ ਜਾਪਦੀ। ਉਸ ਦੀ ਸਰਬ ਸਾਂਝੀ ਪ੍ਰੀਤ ਦਾ ਫਲਸਫਾ ਮੈਨੂੰ ਬਹੁਤ ਠੰਡਾ ਤੇ ਬੋਦਾ ਮਾਲੂਮ ਹੁੰਦਾ ਹੈ। ਮੈਂ ਇਸ ਲਈ ਵੀ ਉਸ ਨੂੰ ਬਿਲਕੁਲ ਗਲਤ ਸਮਝਦਾ ਹਾਂ ਕਿ ਜਿਨ੍ਹਾਂ ਅੱਖਾਂ ਵਿੱਚ ਤੁਸੀਂ ਹੈਲੀਨਾ ਇੱਕ ਵਾਰੀ ਰਚ ਜਾਓ, ਉਹਨਾਂ ਵਿੱਚ ਕੋਈ ਵੀ ਹੋਰ ਸਮਾ ਨਹੀਂ ਸਕਦਾ। ਤੇ ਉਹ ਕਹਿੰਦਾ ਹੈ ਕਿ ਸਾਰੀ ਦੁਨੀਆ ਇੱਕੋ ਜਿਹੀ ਗਰਮ ਜੋਸ਼ੀ ਨਾਲ ਪਿਆਰੀ ਜਾ ਸਕਦੀ ਹੈ। ਉਹ ਤੇ ਪਖੰਡੀ ਹੈ ਜਾਂ ਸ਼ਦਾਈ ਹੈ। ਹੈਲੀਨਾ ਚੁੱਪ ਸੋਚ ਵਿੱਚ ਪੈ ਗਈ ਸੀ। ਪਰ ਹੈਲੀਨਾ, ਮੈਂ ਅੱਜ ਉਸ ਹਬਸੀ ਦੀਆਂ ਗੱਲਾਂ ਕਰਨ ਲਈ ਤੁਹਾਡੇ ਕੋਲ ਨਹੀਂ ਆਇਆ। ਮੈਂ ਤੁਹਾਨੂੰ ਸੰਗੀਤ ਪਾਰਕ ਵਿੱਚ ਲਿਜਾਣਾ ਚਾਹੁੰਦਾ ਹਾਂ, ਹੈਲੀਨਾ। ਮੈਂ ਤਿਆਰ ਹਾਂ, ਹੈਲੀਨਾ ਨੇ ਚੌਂਕ ਕੇ ਉੱਤਰ ਦਿੱਤਾ। ਤੁਹਾਡੇ ਆਉਣ ਤੋਂ ਪਹਿਲਾਂ ਹੀ ਮੈਂ ਇਹੀ ਸੋਚ ਰਹੀ ਸਾਂ ਕਿ ਤੁਸੀਂ ਅੱਜ ਮੈਨੂੰ ਕਿਤੇ ਦੂਰ ਸਾਰੇ ਲੈ ਚੱਲੋ। ਬੱਚਿਆਂ ਨੇ ਵੀ ਅੱਜ ਚਿਰਾਕਾਂ ਆਉਣਾ ਹੈ। ਸਕੂਲ ਵਿੱਚ ਇੱਕ ਪਾਰਕ ਹੈ ਤੇ ਹੈਰੀ ਪਤੀ ਸੁਦਾਗਰ ਸੰਘ ਦੀ ਮੀਟਿੰਗ ਦੀ ਪ੍ਰਧਾਨਗੀ ਕਰ ਰਹੇ ਹਨ। ਹੁਣ ਜਦੋਂ ਵੀ ਫਿਲਪੀਨੋ ਪ੍ਰਿੰਸ ਦੀ ਬਾਬਤ ਅਖਬਾਰ ਵਿੱਚ ਕੋਈ ਸੂਚਨਾ ਛਪਦੀ ਤਾਂ ਹਲੀਨਾ ਬੜੀ ਦਿਲਚਸਪੀ ਨਾਲ ਪੜ੍ਹਦੀ। ਕਈ ਵਾਰੀ ਉਸ ਦਾ ਲੈਕਚਰ ਸੁਣਨ ਜਾਣ ਦਾ ਇਰਾਦਾ ਵੀ ਕਰ ਲੈਂਦੀ, ਪਰ ਉਸ ਨੂੰ ਇਹ ਖਿਆਲ ਰੋਕ ਲੈਂਦਾ ਕਿ ਸਵੀਟੀ ਪਸੰਦ ਨਹੀਂ ਕਰੇਗਾ। ਸਵੀਟੀ ਲਈ ਪ੍ਰਿੰਸ ਦੀ ਸ਼ਖਸੀਅਤ ਦਿਨੋਂ-ਦਿਨ ਨਾਪਸੰਦ ਹੁੰਦੀ ਜਾ ਰਹੀ ਸੀ। ਇੱਕ ਦਿਨ ਹਲੀਨਾ ਬੱਚਿਆਂ ਨੂੰ ਸਕੂਲੋਂ ਲੈ ਕੇ ਆ ਰਹੀ ਸੀ। ਰਸਤੇ ਵਿੱਚ ਸਲਗ ਜਮਾਤੀ ਕਲੱਬ ਦੇ ਦਰਵਾਜ਼ੇ ਅੱਗੇ ਆਵਾਜਾਈ ਦੀ ਭੀੜ ਕਰਕੇ ਉਸ ਨੂੰ ਆਪਣੀ ਗੱਡੀ ਰੋਕਣੀ ਪੈ ਗਈ। ਉਸ ਵੇਲੇ ਸਾਹਮਣੋਂ ਇੱਕ ਹੋਰ ਗੱਡੀ ਨਾਲ ਹੀ ਆ ਖਲੋਤੀ। ਆ ਮਿਸਿਜ਼ ਨੈਸਫੀਲਡ। ਮਿਸਿਜ਼ ਨੈਸਫੀਲਡ ਆਪਣੀ ਗੱਡੀ ਤੋਂ ਉਤਰ ਕੇ ਹਲੀਨਾ ਕੋਲ ਆਈ। ਆਓ, ਅੰਦਰ ਚੱਲੋ, ਅੱਜ ਪ੍ਰਿੰਸ ਦਾ ਲੈਕਚਰ ਜੇ। ਤੁਸੀਂ ਕਹਿੰਦੇ ਸੋ ਤੁਸੀਂ ਉਹਨਾਂ ਨੂੰ ਸੁਣਨਾ ਚਾਹੁੰਦੇ ਹੋ। ਬੜੀ ਮਿਹਰਬਾਨੀ, ਪਰ ਅੱਜ ਮੈਂ ਨਹੀਂ ਆ ਸਕਦੀ। ਫੇਰ ਜਦੋਂ ਉਹਨਾਂ ਦਾ ਤੁਹਾਡੀ ਕਲੱਬ ਵਿੱਚ ਲੈਕਚਰ ਹੋਵੇ ਤਾਂ ਮੈਨੂੰ ਜ਼ਰੂਰ ਫੋਨ ਕਰਨਾ। ਹਲੀਨਾ ਦੀ ਗੱਡੀ ਸਟਾਰਟ ਹੋ ਪਈ ਤੇ ਮਿਸਿਜ਼ ਨੈਸਫੀਲਡ ਕਲੱਬ ਦੇ ਅੰਦਰ ਚਲੀ ਗਈ। ਜਿਨ੍ਹਾਂ ਦਿਨਾਂ ਵਿੱਚ ਹਲੀਨਾ ਕੁਝ ਉਦਾਸ ਹੋਇਆ ਕਰਦੀ ਸੀ, ਉਹਨਾਂ ਦਿਨਾਂ ਵਿੱਚ ਬੱਚਿਆਂ ਨੂੰ ਆਪੇ ਸਕੂਲ ਲੈਣ ਜਾਂਦੀ ਤੇ ਘਰ ਲਿਆ ਕੇ ਉਹਨਾਂ ਨਾਲ ਖੇਡਿਆ ਕਰਦੀ। ਹਲੀਨਾ ਦੀ ਉਦਾਸੀ ਦੇ ਦਿਨਾਂ ਵਿੱਚ ਬੱਚੇ ਆਪਸ ਵਿੱਚ ਆਖਿਆ ਕਰਦੇ, ਅੱਜ ਕੱਲ੍ਹ ਮੰਮੀ ਬਹੁਤ ਖੁਸ਼ ਨੇ, ਕਿਉਂ ਹਮੇਸ਼ਾ ਇਉਂ ਨਹੀਂ ਰਹਿੰਦੇ? ਪਰ ਅੱਜ ਹਲੀਨਾ ਨੇ ਦੋਹਾਂ ਨੂੰ ਪਿਆਰ ਦੇ ਕੇ ਆਖਿਆ, ਭੈਣ ਭਰਾ ਬੀਬੇ ਬਣ ਕੇ ਖੇਡਣਾ, ਮੈਂ ਅੱਜ ਤੁਹਾਡੇ ਨਾਲ ਨਹੀਂ ਖੇਡ ਸਕਾਂਗੀ, ਸ਼ਾਇਦ ਮੈਨੂੰ ਕਿਤੇ ਬਾਹਰ ਜਾਣਾ ਪਵੇ। ਇਹ ਕਹਿ ਕੇ ਉਹ ਆਪਣੇ ਬਰਾਂਡੇ ਵਿੱਚ ਜਾ ਬੈਠੀ। ਇਹ ਥਾਂ ਜਾਣੇ ਉਸ ਦਾ ਦਿਲ ਟਿਕਾਣਾ ਸੀ। ਝੂਲਦੀ ਕੁਰਸੀ ਉੱਤੇ ਬੈਠੀ ਹੇਠਾਂ ਖਲਕਤ ਦੇ ਸਾਗਰ ਦੀਆਂ ਲਹਿਰਾਂ ਵਹਿੰਦੀ ਰਹਿੰਦੀ। 10 ਕੁ ਮਿੰਟ ਬਾਅਦ ਅਚਾਨਕ ਉੱਠੀ ਤੇ ਕਮਰੇ ਵਿੱਚ ਜਾ ਕੇ ਸ਼ਾਮ ਦੇ ਕੱਪੜੇ ਪਹਿਨੇ। ਮੰਮੀ, ਤੁਸੀਂ ਕਿੱਥੇ ਜਾ ਰਹੇ ਹੋ? ਨਿੱਕੀ ਵਰਜੀਨੀਆ ਨੇ ਆਖਿਆ। ਵਰਜੀ, ਮੈਂ ਕਲੱਬ ਜਾ ਰਹੀ ਹਾਂ, ਉੱਥੇ ਅੱਜ ਲੈਕਚਰ ਹੈ। ਮਾਰਟੀਨਾ ਹਾਂਜੀ ਬਾਂਦੀ ਨੇ ਸਾਹਮਣੇ ਆ ਕੇ ਉੱਤਰ ਦਿੱਤਾ। ਬੱਚਿਆਂ ਨੂੰ ਪਾਰਕ ਵਿੱਚ ਲੈ ਜਾਓ ਤੇ ਜੇ ਕਪਤਾਨ ਸਵੀਟੀ ਆਉਣ ਤਾਂ ਕਹਿ ਦੇਣਾ ਕਿ ਮੈਂ ਖਾਣੇ ਤੋਂ ਪਹਿਲਾਂ ਨਹੀਂ ਆ ਸਕਾਂਗੀ। ਕਲੱਬ ਦੇ ਬੂਹੇ ਅੱਗੇ ਗੱਡੀ ਨੂੰ ਤਾਲਾ ਲਾਏ ਬਿਨਾਂ ਹੀ ਹਲੀਨਾ ਕਾਹਲੀ-ਕਾਹਲੀ ਅੰਦਰ ਚਲੀ ਗਈ। ਉਸ ਨੂੰ ਪਤਾ ਸੀ ਕਿ ਲੈਕਚਰ ਹੁਣ ਮੁੱਕਣ ਵਾਲਾ ਹੋਏਗਾ, ਪਰ ਉਹ ਅੱਜ ਉਸ ਆਦਮੀ ਨੂੰ ਵੇਖਣ ਦੀ ਜ਼ਬਰਦਸਤ ਖਾਹਿਸ਼ ਮਹਿਸੂਸ ਕਰ ਰਹੀ ਸੀ ਜਿਹੜਾ ਕਪਤਾਨ ਸਵੀਟੀ ਵਰਗੀ ਕੋਈ ਵੀ ਦਿਲਕਸ਼ ਸਿਫਤ ਨਾ ਰੱਖਣ ਦੇ ਬਾਵਜੂਦ ਇਸਤਰੀਆਂ ਦਾ ਮਰਦ ਮਸ਼ਹੂਰ ਹੋ ਰਿਹਾ ਸੀ। ਦੱਬੇ ਪੈਰੀਂ ਜਾ ਕੇ ਹਲੀਨਾ ਇੱਕ ਪਾਸੇ ਖੜ੍ਹੀ ਹੋ ਗਈ। ਕੋਈ ਸੱਜਣੀ ਉੱਥੇ ਕੁਰਸੀ ਦੇ ਗਈ, ਪਰ ਹਲੀਨਾ ਲੈਕਚਰ ਨੂੰ ਗਹੁ ਨਾਲ ਵੇਖ ਰਹੀ ਸੀ ਤੇ ਪਹਿਲੀ ਝਾਤ ਤੋਂ ਕੁਝ ਹਲਕੀ ਮਹਿਸੂਸ ਕਰ ਰਹੀ ਸੀ। ਜ਼ਿਕਰ ਉਹ ਖਿਆਲ ਕਰ ਰਹੀ ਸੀ, ਓੜਕ ਸਵੀਟੀ ਦਾ ਖਿਆਲ ਠੀਕ ਹੀ ਸੀ। ਠਿਗਣਾ ਕੱਦ, ਬੇਖਿੱਚ ਜਿਹਾ ਰੰਗ। ਹਲੀਨਾ ਨੇ ਲੰਮਾ ਸਾਹ ਲਿਆ ਤੇ ਆਪਣੇ ਕੋਲ ਕੁਰਸੀ ਪਈ ਵੇਖ ਕੇ ਬਹਿ ਗਈ। ਹਾਲ ਵਿੱਚ ਚੁੱਪਚਾਪ ਸੀ। ਲੈਕਚਰਾਰ ਦਾ ਬੋਲ ਹੌਲਾ ਹੁੰਦਿਆਂ ਹੋਇਆਂ ਵੀ ਹਰ ਥਾਂ ਸੁਣਿਆ ਜਾ ਰਿਹਾ ਸੀ। ਲੋਕ ਧੌਣਾਂ ਚੱਕੀ ਇਕਾਗਰ ਬੈਠੇ ਸਨ। ਸਿਲਸਿਲੇਵਾਰ ਬੇਝਿਜਕ ਬੇਅਟਕ ਤੋਲਵੇਂ ਸ਼ਬਦ ਇੱਕ ਤਾਲ ਵਿੱਚ ਨਿਕਲੇ ਆ ਰਹੇ ਸਨ। ਹਲੀਨਾ ਫੇਰ ਖੜੋ ਗਈ। ਧੌਣ ਅਗਾਂਹ ਖਿੱਚੀ ਗਈ। ਉਸ ਨੂੰ ਜਾਪਿਆ ਲਫ਼ਜ਼ਾਂ ਵਿੱਚ ਕੋਈ ਅਨੋਖਾਪਣ ਸੀ। ਵਕਤੇ ਦੇ ਮੂੰਹੋਂ ਨਿਕਲਦਿਆਂ ਹੀ ਸ਼ਬਦ ਸਰੋਤੇ ਦੇ ਅੰਦਰ ਕਿਸੇ ਥਾਂ ਅਡੋਲ ਟਿਕਦੇ ਭਾਸਦੇ। ਸੁਣਦੀ ਗਈ।
ਜੀਕਰ ਉਹ ਉਸ ਨਾਲ ਗੱਲਾਂ ਕਰ ਰਹੀ ਸੀ ਤੇ ਉਹ ਉਸ ਦੇ ਕਿਸੇ ਸਵਾਲ ਦਾ ਉੱਤਰ ਦੇ ਰਿਹਾ ਸੀ। ਦੂਤ ਵਿਗਿਆਨ ਦੇ ਪ੍ਰੋਫੈਸਰ ਪਿਆਰ ਨੂੰ ਲਿੰਗ ਖਿਚਾਓ ਦਾ ਰੁਕਵਾਂ ਵੇਗ ਸਮਝਦੇ ਹਨ ਤੇ ਵੇਗ ਰਹਿਤ ਪਿਆਰ ਨੂੰ ਸਿੱਖੀ ਹੋਈ ਖਾਸੀਅਤ ਆਖਦੇ ਹਨ। ਕੁਦਰਤੀ ਜਜ਼ਬੇ ਤੋਂ ਬਹੁਤ ਨੀਵੀਂ ਪਦਵੀ ਦਿੰਦੇ ਹਨ। ਲਿੰਗ ਸੰਬੰਧ ਉਹਨਾਂ ਦੀ ਅਕਲ ਵਿੱਚ ਸਰਵ-ਵਿਆਪੀ ਪ੍ਰਕਿਰਤਿਕ ਮਜਬੂਰੀ ਹੈ। ਪਰ ਜੇ ਮੇਰਾ ਤਜਰਬਾ ਵੀ ਕਿਸੇ ਸਤਿਕਾਰ ਦਾ ਹੱਕਦਾਰ ਹੈ ਤਾਂ ਮੈਂ ਕਹਿਣਾ ਚਾਹੁੰਦਾ ਹਾਂ ਕਿ ਮਨੁੱਖ ਤੋਂ ਸਿਵਾ ਜਾਨਵਰ ਠੀਕ ਪ੍ਰਕਿਰਤਿਕ ਮਜਬੂਰੀਆਂ ਤੋਂ ਸੁਤੰਤਰ ਨਹੀਂ ਹੋ ਸਕਦੇ, ਪਰ ਮਨੁੱਖ ਦੀ ਖੁਸ਼ੀ ਦਾ ਨਾਪ ਮਜਬੂਰੀਆਂ ਤੋਂ ਸੁਤੰਤਰ ਹੋਣਾ ਹੈ। ਜਿੰਨੀ ਵਧੇਰੇ ਸੁਤੰਤਰਤਾ, ਓਨੀ ਵਧੇਰੇ ਪ੍ਰਸੰਨਤਾ। ਮਨੁੱਖੀ ਪ੍ਰਸੰਨਤਾ ਦਾ ਯਕੀਨੀ ਸਾਧਨ ਸਵੈ ਕਾਬੂ ਹੈ। ਕੋਈ ਵੀ ਜਜ਼ਬਾ, ਭਾਵੇਂ ਪਿਆਰ ਤੇ ਭਾਵੇਂ ਨੇਕੀ, ਭਾਵੇਂ ਨਫ਼ਰਤ ਤੇ ਭਾਵੇਂ ਬਦੀ ਦਾ, ਬੇਕਾਬੂ ਨਹੀਂ ਰਹਿਣ ਦੇਣਾ ਚਾਹੀਦਾ। ਉਹ ਬੇਕਾਬੂ ਪਿਆਰ ਜਿਹੜਾ ਪ੍ਰੇਮੀ ਤੇ ਪ੍ਰੀਤਮ ਦੀਆਂ ਮੁਸ਼ਕਲਾਂ ਵਧਾਉਂਦਾ, ਦੋਹਾਂ ਨੂੰ ਉਸਾਰੂ ਕੰਮ ਤੋਂ ਹਟਾਉਂਦਾ, ਸ਼ੁਦਾਈ ਬਣਾਉਂਦਾ, ਭਾਵੇਂ ਵੇਗ ਦੀ ਸ਼ਿੱਦਤ ਕਰਕੇ ਬੜਾ ਦਿਲ ਖਿੱਚਵਾਂ ਹੁੰਦਾ ਹੈ, ਪਰ ਜ਼ਿੰਦਗੀ ਦੇ ਮਨੋਰਥ ਵਿੱਚ ਵੱਡੀ ਰੁਕਾਵਟ ਬਣਦਾ ਹੈ। ਪਿਆਰ ਜੇ ਕਬਜ਼ਾ ਹੈ ਤਾਂ ਜਾਇਦਾਦ ਦੀਆਂ ਬੁਰਾਈਆਂ ਤੋਂ ਖਾਲੀ ਨਹੀਂ ਰੱਖਿਆ ਜਾ ਸਕਦਾ ਤੇ ਜ਼ਰੂਰੀ ਤੌਰ 'ਤੇ ਸੀਮਤ ਰਹਿਣ ਲਈ ਮਜਬੂਰ ਹੁੰਦਾ ਹੈ। ਪਰ ਜੇ ਪਿਆਰ ਇੱਕ ਮਿੱਠੀ ਪਹਿਚਾਣ ਹੈ, ਆਪਣੇ ਆਪ ਨੂੰ ਦੂਜੇ ਵਿੱਚ ਵੇਖਣਾ ਹੈ, ਤਾਂ ਇਹ ਜ਼ਰੂਰੀ ਨਹੀਂ ਕਿ ਇੱਕ ਵਿੱਚ ਹੀ ਸਾਨੂੰ ਆਪਣਾ ਆਪ ਦਿਸੇ। ਸਾਰੀ ਦੁਨੀਆ ਸਾਡਾ ਰੂਪ ਵਿਖਾ ਸਕਦੀ ਹੈ। ਪਿਆਰ ਵਿੱਚ ਜਿਹੜੀ ਗੱਲ ਗੁੰਝਲਾਂ ਪੈਦਾ ਕਰਦੀ ਹੈ, ਉਹ ਕਬਜ਼ੇ ਦੀ ਰੁਚੀ ਹੈ, ਜਿਸ ਨੂੰ ਅਸਫਲ ਇਸ਼ਕ ਦੀ ਪਦਵੀ ਦੇ ਕੇ ਦੁਨੀਆ ਦੇ ਹੋਣਹਾਰ ਆਸ਼ਕਾਂ ਨੂੰ ਗੁੰਮਰਾਹ ਕੀਤਾ ਗਿਆ ਹੈ। ਪਰ ਪਿਆਰ ਦੀ ਸੰਪੂਰਨਤਾ ਕਬਜ਼ੇ ਤੋਂ ਰਹਿਤ ਹੋਣਾ ਹੈ। ਸਾਰੀ ਦੁਨੀਆ ਨਾਲ ਉਸੇ ਗਰਮਜੋਸ਼ੀ ਨਾਲ ਪਿਆਰ ਕੀਤਾ ਜਾ ਸਕਦਾ ਹੈ ਜਿਸ ਨਾਲ ਇੱਕ ਪ੍ਰੇਮੀ ਪ੍ਰੀਤਮ ਕਰਦਾ ਹੈ। ਪਿਆਰ ਵਫਾ ਮੰਗਦਾ ਹੈ, ਸਿਰਫ ਇੱਕ ਨਾਲ ਨਹੀਂ, ਸਮੁੱਚੀ ਜ਼ਿੰਦਗੀ ਨਾਲ। ਇੱਕ ਨਾਲ ਵੀ ਓਨੀ ਵਫਾ ਲੋੜੀਂਦੀ ਜਿੰਨੀ ਸਦੀਵਤਾ ਨਾਲ। ਇੱਕ ਤੋਂ ਸਾਰੀ ਦੁਨੀਆ ਵਾਰੀ ਨਹੀਂ ਜਾ ਸਕਦੀ। ਸਾਰੀ ਦੁਨੀਆ ਵਿੱਚ ਉਸ ਇੱਕ ਦਾ ਪ੍ਰਵੇਸ਼ ਲੱਭਣਾ ਹੀ ਪਿਆਰ ਦੀ ਸੰਪੂਰਨਤਾ ਹੈ। ਪ੍ਰੇਮੀ ਕਤਲ ਕਰਦੇ ਹਨ, ਆਪ ਉੱਜੜਦੇ ਤੇ ਕਈਆਂ ਨੂੰ ਉਜਾੜਦੇ, ਨਮੋਸ਼ੀਆਂ ਬਦਨਾਮੀਆਂ ਪੈਦਾ ਕਰਦੇ ਹਨ ਤੇ ਇਸ ਨੂੰ ਕੁਦਰਤੀ ਜਜ਼ਬੇ ਦੀ ਭਰਪੂਰਤਾ ਸਮਝ ਕੇ ਇਸ ਦੇ ਗੀਤ ਗਾਉਂਦੇ ਹਨ। ਪਰ ਇਹ ਜੰਗਲ ਦੀ ਭਰਪੂਰਤਾ ਹੈ। ਮਨੁੱਖ ਨੇ ਆਪਣੇ ਜੰਗਲੀ ਵਲਵਲਿਆਂ ਨੂੰ ਸਿਧਾ ਲਿਆ ਹੈ। ਪਿਆਰ ਵਲਵਲਾ ਸਿਧਾਇਆ ਜਾ ਸਕਦਾ ਹੈ ਤੇ ਸਿਰਫ ਸਿਧਾਏ ਹੋਏ ਵਲਵਲੇ ਹੀ ਸੁਤੰਤਰ ਕੀਤੇ ਜਾ ਸਕਦੇ ਹਨ। ਮੁਕੰਮਲ ਆਜ਼ਾਦੀ ਦਾ ਹੀ ਦੂਜਾ ਨਾਮ ਮੁਕੰਮਲ ਕਾਬੂ ਹੈ। ਜਿਹੜਾ ਪਿਆਰ ਬੇਕਾਬੂ ਹੈ, ਉਹ ਸੁਤੰਤਰ ਨਹੀਂ, ਮਜਬੂਰ ਹੈ ਅਤੇ ਆਦਰਸ਼ਕ ਭਾਈਚਾਰਾ ਮਜਬੂਰੀਆਂ ਵਿੱਚੋਂ ਨਹੀਂ, ਕਮਾਈ ਹੋਈ ਸੁਤੰਤਰਤਾ ਵਿੱਚੋਂ ਹੀ ਪੈਦਾ ਹੋ ਸਕਦਾ ਹੈ। ਕਈਆਂ ਲਈ ਲੈਕਚਰ ਦਾ ਇਹ ਫਲਸਫਾ ਔਖਾ ਸੀ। ਜੋ ਕੁਝ ਉਹ ਸਮਝਾਉਣਾ ਚਾਹੁੰਦਾ ਸੀ, ਉਸ ਦਾ ਇੱਕ ਅੱਖਰ ਵੀ ਬਹੁਤਿਆਂ ਨੂੰ ਸਮਝ ਨਹੀਂ ਸੀ ਆ ਰਿਹਾ, ਪਰ ਫੇਰ ਵੀ ਖਾਮੋਸ਼ੀ ਦਾ ਇਹ ਹਾਲ ਕਿ ਸਾਰੇ ਦਾ ਸਾਰਾ ਸੁਣਿਆ ਜਾ ਰਿਹਾ ਸੀ। ਹਲੀਨਾ ਨੂੰ ਇਹ ਪਤਾ ਨਹੀਂ ਸੀ ਕਿ ਉਹ ਕਿਹੜੇ ਵੇਲੇ ਕੁਰਸੀ 'ਤੇ ਬੈਠੀ ਤੇ ਕਿਹੜੇ ਵੇਲੇ ਉੱਠ ਖਲੋਤੀ। ਜੇ ਉਸ ਵੱਲ ਕੋਈ ਵੇਖਦਾ ਹੁੰਦਾ ਤਾਂ ਜ਼ਰੂਰ ਪੁੱਛਦਾ ਕਿ ਉਸ ਨੂੰ ਕੀ ਹੋ ਗਿਆ ਸੀ। ਉਹ ਲੈਕਚਰ ਵੱਲ ਵੇਖੀ ਜਾ ਰਹੀ ਸੀ। ਉਸ ਦੇ ਸਰੀਰ ਦੇ ਕਿਸੇ ਅੰਗ ਵਿੱਚ ਵੀ ਹਰਕਤ ਨਹੀਂ ਸੀ। ਇੱਕ ਦੋ ਵਾਰੀ ਕਿਸੇ ਵਲੰਟੀਅਰ ਨੇ ਨਾਲ ਖਹਿਣ ਦੀ ਮਾਫ਼ੀ ਮੰਗੀ, ਪਰ ਹਲੀਨਾ ਨੇ ਕਿਸੇ ਵੱਲ ਵੀ ਧਿਆਨ ਨਹੀਂ ਸੀ ਕੀਤਾ। ਲੈਕਚਰ ਖ਼ਤਮ ਹੋਇਆ। ਲਗਾਤਾਰ ਤਾੜੀਆਂ ਨੇ ਹਲੀਨਾ ਦੀ ਮਗਨਤਾ ਤੋੜ ਦਿੱਤੀ। ਖਲੋਤੀ ਦੀਆਂ ਲੱਤਾਂ ਵਿੱਚ ਥਕੇਵਾਂ ਹੋ ਗਿਆ ਸੀ, ਬਹਿ ਗਈ। ਮਿਸਿਜ਼ ਨੈਸਫੀਲਡ ਨੇ ਆਉਂਦੀ ਨੂੰ ਵੇਖਿਆ ਸੀ।
ਉਸ ਨੇ ਹੀ ਕੁਰਸੀ ਭਿਜਵਾਈ ਸੀ। ਲੈਕਚਰ ਖ਼ਤਮ ਹੁੰਦਿਆਂ ਹੀ ਹਲੀਨਾ ਕੋਲ ਆਈ। "ਕਿੱਡਾ ਸੋਹਣਾ, ਮਿਸਿਜ਼ ਕਿੰਗ, ਤੁਹਾਡਾ ਕੀ ਖ਼ਿਆਲ ਹੈ?" "ਮੈਂ ਬਹੁਤ ਪਿੱਛੋਂ ਆਈ ਸਾਂ, ਥੋੜ੍ਹਾ ਹੀ ਸੁਣਿਆ।" ਹਲੀਨਾ ਇਸ ਲੈਕਚਰ ਬਾਬਤ ਕੁਝ ਵੀ ਨਹੀਂ ਸੀ ਦੱਸ ਸਕਦੀ। "ਆਓ, ਮੈਂ ਤੁਹਾਨੂੰ ਮਿਸਟਰ ਪ੍ਰਿੰਸ ਨਾਲ ਮਿਲਵਾ ਲਿਆਵਾਂ," ਮਿਸਿਜ਼ ਨੈਸਫੀਲਡ ਨੇ ਆਖਿਆ। ਹਲੀਨਾ ਨੇ ਜਦੋਂ ਘਰੋਂ ਆਉਣ ਲੱਗਿਆਂ ਬਾਵਜੂਦ ਲੇਟ ਹੋਣ ਦੇ ਕੱਪੜੇ ਵਟਾਏ ਸਨ, ਸ਼ਾਇਦ ਉਸ ਦਾ ਇਹ ਮੁਲਾਕਾਤ ਲਈ ਖ਼ਿਆਲ ਹੈ ਸੀ, ਪਰ ਹੁਣ ਉਹ ਆਪਣੇ ਸਰੀਰ ਵਿੱਚ ਸਾਹ-ਸੱਤ ਦੀ ਅਣਹੋਂਦ ਜਿਹੀ ਮਹਿਸੂਸ ਕਰ ਰਹੀ ਸੀ। "ਬੜੀ ਮਿਹਰਬਾਨੀ, ਮਿਸਿਜ਼ ਨੈਸਫੀਲਡ," ਉਸ ਨੇ ਉੱਤਰ ਦਿੱਤਾ। "ਕਿਸੇ ਹੋਰ ਮੌਕੇ 'ਤੇ ਮੈਨੂੰ ਜ਼ਰੂਰ ਫ਼ੋਨ ਕਰਨਾ। ਅੱਜ ਕਈ ਦਿਨਾਂ ਬਾਅਦ ਮੇਰੇ ਪਤੀ ਬਾਹਰੋਂ ਆ ਰਹੇ ਹਨ। ਮੈਂ ਹੁਣੇ ਘਰ ਮੁੜਨਾ ਚਾਹੁੰਦੀ ਹਾਂ।" ਕਈ ਇਸਤਰੀਆਂ ਮਰਦ ਮਿਸਟਰ ਪ੍ਰਿੰਸ ਨਾਲ ਜਾ ਕੇ ਹੱਥ ਮਿਲਾਉਂਦੇ ਸਨ। ਹਲੀਨਾ ਨੇ ਇੱਕ ਦੋ ਵਾਰੀ ਭੌਂ ਕੇ ਤੱਕਿਆ ਤੇ ਰਵਾਂ-ਰਵੀਂ ਮੋਟਰ ਕੋਲ ਪਹੁੰਚੀ। "ਕੀ ਵੇਖਦੀ ਹੈਂ?" ਮੋਟਰ ਵਿੱਚੋਂ ਕਿਸੇ ਨੇ ਬੂਹਾ ਖੋਲ੍ਹਿਆ। "ਹਲੀਨਾ, ਮੈਂ ਗੱਡੀ ਚਲਾ ਕੇ ਤੁਹਾਨੂੰ ਛੱਡ ਆਵਾਂਗਾ।" "ਓ, ਤੁਸੀਂ ਸਵੀਟੀ? ਤੁਸੀਂ ਕਦੋਂ ਤੋਂ ਗੱਡੀ ਵਿੱਚ ਬੈਠੇ ਹੋ?" "ਇੱਧਰੋਂ ਲੰਘ ਰਿਹਾ ਸਾਂ, ਤੁਹਾਡੀ ਗੱਡੀ ਪਛਾਣੀ। ਸਮਝਿਆ ਤੁਸੀਂ ਵੀ ਓੜਕ ਪਿਆਰ ਸਬਕ ਲੈਣ ਆ ਗਏ ਹੋ। ਉਡੀਕ ਵਿੱਚ ਬਹਿ ਰਿਹਾ। ਗੱਡੀ ਖੁੱਲ੍ਹੀ ਸੀ। ਅੰਦਰ ਕਿਉਂ ਨਾ ਆ ਗਏ?" "ਕੋਈ ਲੋੜ ਨਹੀਂ। ਮੈਂ ਸਮਝਦਾ ਹਾਂ ਜੋ ਇਹ ਅੱਧਾ ਭਾਈ ਆਖ ਸਕਦਾ ਹੈ। ਮੈਂ ਸਿਰਫ਼ ਤੁਹਾਡੇ ਕੋਲੋਂ ਹੀ ਹਰ ਭਾਂਡੇ ਦੇ ਪਾਣੀ ਨਾਲ ਕੱਚ ਨੀਲੀ ਹੋਈ ਪਿਆਰ ਲੱਸੀ ਦਾ ਪਿਆਰ ਦੇ ਖ਼ਾਲਿਸ ਨਿੱਘੇ ਗਾੜ੍ਹੇ ਮੱਖਣੀ ਭਰੇ ਦੁੱਧ ਨਾਲ ਮੁਕਾਬਲਾ ਕਰਾਉਣ ਲਈ ਅਟਕਿਆ ਸਾਂ," ਕਪਤਾਨ ਸਵੀਟੀ ਨੇ ਆਪਣੀ ਜਾਦੂ ਭਰੀ ਛੋਹ ਨਾਲ ਸੱਜੇ ਪਾਸਿਓਂ ਹਲੀਨਾ ਦੇ ਗੋਡਿਆਂ ਉੱਤੇ ਕੰਬਲ ਠੀਕ ਕਰਦੇ ਹੋਏ ਆਖਿਆ। ਹਲੀਨਾ ਸਵੀਟੀ ਵੱਲ ਵੇਖ ਕੇ ਮੁਸਕਰਾਈ, ਪਰ ਉਹ ਮੁਸਕਰਾਹਟ ਦੇ ਸੁਭਾਵਿਕ ਨਿੱਘ ਤੋਂ ਖਾਲੀ ਸੀ। ਉਹਨਾਂ ਦੀ ਮੋਟਰ ਪਹੁੰਚਣ ਦੇ ਥੋੜ੍ਹੇ ਚਿਰ ਬਾਅਦ ਹੀ ਮਿਸਟਰ ਕਿੰਗ ਪਹੁੰਚ ਪਏ। ਹਲੀਨਾ ਨੇ ਬੜੇ ਚਾਅ ਨਾਲ ਸਵਾਗਤ ਕੀਤਾ, ਬੱਚਿਆਂ ਨੂੰ ਲਿਆ ਕੇ ਪਤੀ ਨਾਲ ਮਿਲਾਇਆ। ਅੱਜ ਖਾਣ ਵਾਲੇ ਮੇਜ਼ ਉੱਤੇ ਉਸ ਦਾ ਮੂੰਹ ਰੋਜ਼ ਨਾਲੋਂ ਵਧੇਰੇ ਰੌਸ਼ਨ ਸੀ। ਸ਼ਾਇਦ ਉਹ ਤਜਰਬਾ ਕਰਕੇ ਪਰਖ ਰਹੀ ਸੀ, ਇਹ ਜ਼ਰੂਰੀ ਨਹੀਂ ਸਾਨੂੰ ਕਿਸੇ ਇੱਕ ਵਿੱਚੋਂ ਹੀ ਆਪਣਾ ਆਪ ਦਿਸੇ, ਸਾਰੀ ਦੁਨੀਆ ਹੀ ਸਾਡਾ ਰੂਪ ਵਿਖਾ ਸਕਦੀ ਹੈ। ਹਲੀਨਾ ਦਾ ਕਪਤਾਨ ਸਵੀਟੀ ਨਾਲ ਸਮਾਜਿਕ ਰਿਸ਼ਤਾ ਜ਼ਰਾ ਵੀ ਨਹੀਂ ਸੀ ਬਦਲਿਆ। ਉਹ ਉਸੇ ਤਰ੍ਹਾਂ ਹੀ ਉਸ ਨੂੰ ਵੇਖ ਕੇ ਪ੍ਰਸੰਨ ਹੁੰਦੀ ਸੀ, ਪਰ ਕਪਤਾਨ ਸਵੀਟੀ ਦੇ ਪਿਆਰ ਸੋਮੇ ਵਿੱਚੋਂ ਈਰਖਾ ਤੇ ਨਫ਼ਰਤ ਦੀ ਜ਼ਹਿਰੀਲੀ ਛਿੱਟ ਆ ਮਿਲੀ ਸੀ। ਉਸ ਦੀਆਂ ਅਦਾਵਾਂ ਵਿੱਚੋਂ ਪੁਰਾਣਾ ਜਾਦੂ ਘਟਦਾ ਜਾ ਰਿਹਾ ਸੀ। ਉਹ ਮਿਸਟਰ ਪ੍ਰਿੰਸ ਦਾ ਜ਼ਿਕਰ ਕਰਦਿਆਂ ਜਾਂ ਸੁਣਦਿਆਂ ਹੀ ਬੇਕਾਬੂ ਹੋ ਜਾਂਦਾ ਸੀ ਤੇ ਇਹੋ ਜਿਹੇ ਬਚਨ ਬੋਲ ਦਿੰਦਾ ਸੀ ਜਿਹੜੇ ਉਸ ਸ਼ਹਿਰ ਦੇ ਅਤਿ ਸੁੰਦਰ ਤੇ ਸੁਸ਼ੀਲ ਆਦਮੀ ਨੂੰ ਕੁਰੂਪਤਾ ਦੀ ਤਸਵੀਰ ਬਣਾ ਦਿੰਦੇ ਸਨ। ਹਲੀਨਾ ਨੇ ਪ੍ਰਿੰਸ ਦੇ ਕਿਸੇ ਲੈਕਚਰ ਦੀ ਅਖ਼ਬਾਰੀ ਰਿਪੋਰਟ ਵਿੱਚ ਪੜ੍ਹਿਆ ਹੋਇਆ ਸੀ, ਸੁੰਦਰਤਾ ਅੰਤਮ ਸ਼ਬਦਾਂ ਵਿੱਚ ਸਵੈ ਕਾਬੂ ਵਿੱਚ ਲਿਆਂਦੀ ਤਬੀਅਤ ਦਾ ਸਾਵਾਂਪਣ ਹੈ। ਪਰ ਜਦੋਂ ਸਵੀਟੀ ਪ੍ਰਿੰਸ ਦਾ ਜ਼ਿਕਰ ਸੁਣਦਿਆਂ ਹੀ ਬੋਲ ਉੱਠਦਾ ਸੀ, "ਮੈਂ ਇਸ ਆਦਮੀ ਨੂੰ ਨਫ਼ਰਤ ਕਰਦਾ ਹਾਂ ਤੇ ਨਾਲੇ ਇਸ ਦੇ ਫ਼ਲਸਫ਼ੇ ਨੂੰ," ਉਦੋਂ ਉਸ ਦੀਆਂ ਮਿੱਠੀਆਂ ਨੀਲੀਆਂ ਅੱਖਾਂ ਕਿਸੇ ਹਨੇਰੀ ਦਾ ਗੁਬਾਰ ਦਿਸਦੀਆਂ ਸਨ। ਉਦੋਂ ਉਸ ਦੀਆਂ ਮਿੱਠੀਆਂ ਨੀਲੀਆਂ ਅੱਖਾਂ ਕਿਸੇ ਹਨੇਰੀ ਦਾ ਗੁਬਾਰ ਦਿਸਦੀਆਂ ਸਨ। ਸੋਹਣੇ ਬੁੱਲ੍ਹਾਂ ਦਾ ਪੁਸ਼ਪ ਵਰਗਾ ਕੁੰਡਲ ਤਲਵਾਰ ਵਾਂਗ ਸਿੱਧਾ ਹੋ ਜਾਂਦਾ ਸੀ। ਚੌੜਾ ਖਿੜਵਾਂ ਮੱਥਾ ਵੱਟੋ-ਵੱਟ ਹੋ ਜਾਂਦਾ ਤੇ ਉਸ ਦਾ ਸਰੂ ਕੱਦ ਕੁੱਬਾ-ਕੁੱਬਾ ਜਾਪਣ ਲੱਗ ਪੈਂਦਾ। ਹਲੀਨਾ ਸਮਝਾਉਂਦੀ, "ਤੁਸੀਂ ਨਫ਼ਰਤ ਦੀ ਖੇਚਲ ਹੀ ਕਿਉਂ ਕਰਦੇ ਹੋ? ਉਸ ਨੂੰ ਤੁਸੀਂ ਕਦੇ ਮਿਲੇ ਨਹੀਂ, ਨਾ ਉਸ ਤੁਹਾਡਾ ਰਾਹ ਕਦੇ ਉਲੰਘਿਆ ਹੈ।" ਹਲੀਨਾ ਵੇਖ ਰਹੀ ਸੀ, ਜਿੱਥੇ ਅੱਜ ਕਪਤਾਨ ਸਵੀਟੀ ਹਲੀਨਾ ਦੀ ਅੰਤਰੀਵ ਅਸੰਤੁਸ਼ਟਤਾ ਨੂੰ ਆਪਣੀ ਸੁੰਦਰ ਅਦਾ ਤੇ ਖੁਸ਼ਕ ਖੁਲਕੀ ਨਾਲ ਭਰ ਰੱਖਣ ਦਾ ਯਤਨ ਕਰਦਾ ਸੀ, ਉੱਥੇ ਹੁਣ ਉਹ ਦਿਲਾਸੇ ਤੇ ਤਸੱਲੀ ਦਾ ਮੁਥਾਜ ਜਾਪਦਾ ਸੀ।
ਉਸ ਨੂੰ ਸਦਾ ਇਸ ਯਕੀਨ ਦੀ ਲੋੜ ਜਾਪਦੀ ਸੀ ਕਿ ਹਲੀਨਾ ਉਸ ਕੋਲੋਂ ਖੁੱਸਦੀ ਨਹੀਂ ਜਾ ਰਹੀ। ਇਹ ਯਕੀਨ ਜਦੋਂ ਵੀ ਡੋਲਦਾ, ਉਸ ਦਾ ਹਿਰਦਾ ਨਫ਼ਰਤ ਨਾਲ ਖੌਲਦਾ ਮਾਲੂਮ ਹੁੰਦਾ ਸੀ। ਹਲੀਨਾ ਮਿਸਟਰ ਪ੍ਰਿੰਸ ਦਾ ਜ਼ਿਕਰ ਵਾਹ ਲੱਗਦਿਆਂ ਕਦੇ ਨਾ ਹੋਣ ਦਿੰਦੀ ਤੇ ਜੇ ਕਦੇ ਅਖ਼ਬਾਰ ਵਿੱਚ ਉਸ ਬਾਬਤ ਕੁਝ ਪੜ੍ਹ ਕੇ ਕਪਤਾਨ ਸਵੀਟੀ ਬੇਆਰਾਮ ਹੋ ਜਾਂਦਾ ਤਾਂ ਹਲੀਨਾ ਆਪਣੀ ਚਮਕੀਲੀ ਮਿੱਤਰਤਾ ਨਾਲ ਉਸ ਨੂੰ ਸੁੱਖ ਦਿੰਦੀ। ਪਰ ਹਲੀਨਾ ਨੇ ਜਦੋਂ ਤੋਂ ਕਪਤਾਨ ਸਵੀਟੀ ਕੋਲੋਂ ਪਿਆਰ ਲੈਣ ਦੀ ਥਾਂ ਪਿਆਰ ਦੇਣਾ ਸ਼ੁਰੂ ਕਰ ਦਿੱਤਾ ਸੀ, ਹਲੀਨਾ ਦੀ ਪਿਆਰ ਕਰਨ ਦੀ ਭੁੱਖ ਦਿਨੋਂ-ਦਿਨ ਚਮਕਦੀ ਜਾ ਰਹੀ ਸੀ। ਉਸ ਦੇ ਕੰਨਾਂ ਵਿੱਚ ਮਿਸਟਰ ਪ੍ਰਿੰਸ ਦੇ ਸ਼ਬਦ ਗੂੰਜਦੇ ਸਨ, ਆਦਰਸ਼ ਪਿਆਰ ਗੁੰਝਲਾਂ ਖੋਲ੍ਹਦਾ ਹੈ, ਔਖੇ ਸਮੇਂ ਸੁਖਾਲੇ ਕਰਦਾ ਹੈ। ਇਹ ਕਬਜ਼ਾ ਨਹੀਂ, ਇੱਕ ਪਹਿਚਾਣ ਹੈ। ਤੇ ਹਲੀਨਾ ਹੁਣ ਬੜੇ ਸ਼ੌਕ ਨਾਲ ਜਿਨ੍ਹਾਂ ਅੱਖਾਂ ਵਿੱਚ ਵੀ ਝਾਤ ਪੈ ਸਕੇ ਪਾਇਆ ਕਰਦੀ ਸੀ। ਉਸ ਨੂੰ ਆਪਣੇ ਪਤੀ ਬਾਬਤ ਬੜੀਆਂ ਸ਼ਿਕਾਇਤਾਂ ਸਨ। ਉਹ ਸਮਝਦੀ ਸੀ ਉਸ ਦੇ ਪਤੀ ਦਾ ਪ੍ਰੀਤਮ ਉਸ ਦਾ ਵਿਹਾਰ ਹੈ। ਉਹ ਪਤੀ ਦੀ ਦਿਨ ਰਾਤ ਦੀ ਮਿਹਨਤ ਦੇ ਸਿੱਟੇ ਮਾਣਦੀ ਸੀ, ਪਰ ਪਤੀ ਨੂੰ ਆਪਣੇ ਵੱਲੋਂ ਲਾਪਰਵਾਹ ਖਿਆਲ ਕਰਕੇ ਅਸੰਤੁਸ਼ਟ ਰਹਿੰਦੀ ਸੀ। ਇਸ ਲਈ ਕਪਤਾਨ ਸਵੀਟੀ ਨਾਲ ਮਿੱਤਰਤਾ ਉਸ ਨੂੰ ਪਿਆਰੀ ਲੱਗਦੀ ਸੀ। ਪਰ ਇਹ ਉਸ ਕਦੇ ਨਹੀਂ ਸੀ ਵਿਚਾਰਿਆ ਕਿ ਕੀਕਰ ਉਸ ਦਾ ਪਤੀ ਕਪਤਾਨ ਸਵੀਟੀ ਨੂੰ ਪਤਨੀ ਦੀ ਖੁਸ਼ੀ ਸਦਕਾ ਪ੍ਰਵਾਨ ਕਰਦਾ ਸੀ। ਉਸ ਇੱਕ ਵਾਰੀ ਵੀ ਮੱਥੇ ਉੱਤੇ ਈਰਖਾ ਦਾ ਵੱਟ ਨਹੀਂ ਸੀ ਪੈਣ ਦਿੱਤਾ। ਉਹ ਜਦੋਂ ਵੀ ਐਤਵਾਰ ਘਰ ਹੋਵੇ, ਕਪਤਾਨ ਸਵੀਟੀ ਨੂੰ ਖਾਣੇ ਉੱਤੇ ਬੁਲਾਉਂਦਾ ਤੇ ਹਰ ਤਰ੍ਹਾਂ ਆਪਣੀ ਪਤਨੀ ਦੀ ਖੁਸ਼ੀ ਵਿੱਚ ਸ਼ਾਮਲ ਹੋਣ ਦਾ ਯਤਨ ਕਰਦਾ ਸੀ। ਉਸ ਦਿਨ ਇੱਕ ਵਾਰੀ ਵੀ ਆਪਣੇ ਵਿਹਾਰ ਦਾ ਚੇਤਾ ਨਹੀਂ ਸੀ ਕਰਦਾ। ਹਲੀਨਾ ਨੂੰ ਹੁਣ ਇਹਨਾਂ ਗੱਲਾਂ ਦੀ ਕਦਰ ਜਾਪਣ ਲੱਗ ਪਈ ਸੀ। ਉਸ ਦੇ ਸ਼ਿਕਾਇਤਾਂ ਭਰੇ ਜੀਵਨ ਵਿੱਚ ਕ੍ਰਿਤੱਗਤਾ ਦੀ ਕੋਈ ਕਿਰਨ ਕਿਤੋਂ ਆ ਪਈ ਸੀ। ਉਹ ਜਾਣਦੀ ਸੀ ਇਹ ਕਿਰਨ ਕਿੱਥੋਂ ਆਈ ਸੀ ਤੇ ਉਹ ਕਈ ਵਾਰੀ ਇਸ ਕਿਰਨ ਦੇ ਸੂਰਜ ਨੂੰ ਨੇੜਿਓਂ ਵੇਖਣਾ ਚਾਹੁੰਦੀ ਸੀ, ਪਰ ਕਪਤਾਨ ਸਵੀਟੀ ਦੀ ਬੇਆਰਾਮੀ ਦਾ ਖਿਆਲ ਉਸ ਨੂੰ ਵਰਜਦਾ ਸੀ। ਇੱਕ ਐਤਵਾਰ ਦੀ ਸਵੇਰ ਉਹ ਬਰਾਂਡੇ ਵਿੱਚ ਬੈਠੀ ਹੋਈ ਸੀ। ਅੱਜ ਮਿਸਟਰ ਕਿੰਗ ਬਾਹਰ ਗਏ ਹੋਏ ਸਨ ਤੇ ਕਪਤਾਨ ਸਵੀਟੀ ਵੀ ਸ਼ਹਿਰ ਵਿੱਚ ਨਹੀਂ ਸਨ। ਫੋਨ ਖੜਕੀ। ਹੈਲੋ, ਮਿਸਿਜ਼ ਕਿੰਗ ਬੋਲ ਰਹੀ ਹੈ। ਸ਼ੁਭ ਸਵੇਰ ਮਿਸਿਜ਼ ਕਿੰਗ, ਮੈਂ ਮਿਸਿਜ਼ ਨੈਸਫੀਲਡ। ਅਸੀਂ ਪ੍ਰੀਤਲੜੀ ਦੇ ਸਾਰੇ ਮੈਂਬਰ ਪਰਿਵਾਰਾਂ ਤੇ ਮਿੱਤਰਾਂ ਸਹਿਤ ਕੋਈ 40 ਕੁ ਮੀਲ ਉੱਤੇ ਕੁਦਰਤੀ ਪਾਰਕ ਵਿੱਚ ਪਿਕਨਿਕ ਲਈ ਜਾ ਰਹੇ ਹਾਂ। ਮਿਸਟਰ ਪ੍ਰਿੰਸ ਨੇ ਵੀ ਸਾਡੀ ਦਾਅਵਤ ਮੰਨ ਲਈ ਹੈ। ਤੁਸਾਂ ਆਖਿਆ ਸੀ ਪਤਾ ਦੇਣਾ, ਜਾ ਸਕੋਗੇ? ਮੈਂ ਬੜੀ ਖੁਸ਼ ਹੋਵਾਂਗੀ। ਤੁਹਾਡੀ ਬੜੀ ਮਿਹਰਬਾਨੀ। ਕਦੋਂ ਕੁ ਤੱਕ ਤੁਰਨ ਦਾ ਖਿਆਲ ਜੇ? ਕੋਈ ਅੱਧੇ ਘੰਟੇ ਤੱਕ। ਚੰਗੀ ਗੱਲ, ਮੈਂ ਬੱਚਿਆਂ ਨੂੰ ਤਿਆਰ ਕਰਕੇ ਆਉਂਦੀ ਹਾਂ। ਧੰਨਵਾਦ। ਸ਼ਹਿਰ ਤੋਂ ਕੋਈ 40 ਮੀਲ ਉੱਤੇ ਇੱਕ ਜੰਗਲ ਸੀ, ਜਿਸ ਨੂੰ ਪਤਲਾ ਕਰਕੇ ਕੁਦਰਤੀ ਪਾਰਕ ਦੀ ਸ਼ਕਲ ਦਿੱਤੀ ਹੋਈ ਸੀ। ਇਸ ਵਿੱਚੋਂ ਇੱਕ ਛੋਟੀ ਜਿਹੀ ਨਦੀ ਲੰਘਦੀ ਸੀ ਤੇ ਵਿੱਚ ਤਿੰਨ ਚਾਰ ਸੁੰਦਰ ਚਸ਼ਮੇ ਵੀ ਸਨ। ਵਿੱਚੋਂ ਦੀ ਇੱਕ ਪੱਕੀ ਸੜਕ ਅਤੇ ਹਰ ਪਾਸੇ ਅਨੇਕਾਂ ਪਗਡੰਡੀਆਂ ਤੇ ਕੱਚੇ ਰਸਤੇ ਬਣੇ ਹੋਏ ਸਨ। ਇਹ ਕੁਦਰਤੀ ਪਾਰਕ ਕਈ ਸੌ ਏਕੜਾਂ ਵਿੱਚ ਖਿੱਲਰੀ ਹੋਈ ਸੀ। ਇੱਕ ਰੌਸ਼ਨ ਖਿੱਤੇ ਉੱਤੇ ਇੱਕ ਰੌਸ਼ਨ ਜਿਹੀ ਪਾਰਟੀ ਮਕਈ ਦੀਆਂ ਛੱਲੀਆਂ ਭੁੰਨ ਰਹੀ ਸੀ। ਹਰ ਕਿਸੇ ਦੇ ਹੱਥ ਖੱਗਿਆਂ ਸਮੇਤ ਭੁੱਜੀਆਂ ਛੱਲੀਆਂ ਫੜੀਆਂ ਸਨ। ਇਹੋ ਜਿਹੇ ਸੁਨਹਿਰੀ ਛੱਲੀਆਂ ਦੇ ਦਾਣੇ ਸਨ, ਉਹੋ ਜਿਹੀ ਸੁਨਹਿਰੀ ਹਰ ਕਿਸੇ ਦੀ ਮੁਸਕਰਾਹਟ ਸੀ। ਮਿਸਟਰ ਪ੍ਰਿੰਸ ਦੇ ਸੁਨਹਿਰੀ ਫ਼ਲਸਫ਼ੇ ਦਾ ਇਹ ਅਮਲੀ ਦ੍ਰਿਸ਼ ਸੀ। ਹਰ ਕੋਈ ਹਰ ਕਿਸੇ ਦਾ ਅਜ਼ੀਜ਼ ਜਾਪ ਰਿਹਾ ਸੀ। ਕੀ ਪਤੀ ਕੀ ਪਤਨੀਆਂ ਸੁਤੰਤਰ ਸ਼ੁਭ ਇੱਛਾਵਾਂ ਦੇ ਸਾਗਰ ਵਿੱਚ ਤਰਦੇ ਦਿਸ ਰਹੇ ਸਨ। ਕਿਸੇ ਨੂੰ ਕਿਸੇ ਕੋਲੋਂ ਝਿਜਕ ਨਹੀਂ ਸੀ ਤੇ ਮਿਸਟਰ ਪ੍ਰਿੰਸ ਨੂੰ ਤੇ ਬਹੁਤੀਆਂ ਇਸਤਰੀਆਂ ਇਹੋ ਸਮਝ ਰਹੀਆਂ ਸਨ ਜਿੱਕਰ ਉਹ ਉਹਨਾਂ ਦਾ ਕੋਈ ਭਰਾ ਹੁੰਦਾ ਹੈ। ਸਿਰਫ਼ ਹਲੀਨਾ ਵਿੱਚ ਸੰਕੋਚ ਪ੍ਰਤੱਖ ਸੀ, ਪਰ ਪ੍ਰਸ਼ੰਸਾ ਉਸ ਦੀ ਨਿਰਸੰਦੇਹ ਸੀ।
ਤਾਸ਼ ਖੇਡੀ ਗਈ, ਅੱਖਾਂ ਬੰਨ੍ਹ ਕੇ ਛੂਹ ਛੁਹਾਈ ਖੇਡੀ ਗਈ, ਲੱਕੜਾਂ ਹੱਥੀਂ ਚੁਣ ਕੇ ਚਾਹ ਤਿਆਰ ਕੀਤੀ ਗਈ, ਸੈਂਡਵਿਚਾਂ ਬਣਾਈਆਂ ਗਈਆਂ। ਇਹੋ ਜਿਹਾ ਸੁਨਹਿਰੀ ਸੂਰਜ ਚਮਕ ਰਿਹਾ ਸੀ, ਉਹੋ ਜਿਹੀ ਕੋਈ ਸੁਨਹਿਰੀ ਭਾਵਨਾ ਉਸ ਪਾਰਟੀ ਵਿੱਚ ਪ੍ਰਵੇਸ਼ ਕਰ ਰਹੀ ਸੀ। ਕਿਸੇ ਨੂੰ ਕੋਈ ਗਿਲਾ ਨਹੀਂ ਸੀ, ਕਿਸੇ ਨੂੰ ਕੋਈ ਬੇਅਰਾਮੀ ਨਹੀਂ ਸੀ। ਹਰ ਕੋਈ ਹਰ ਕਿਸੇ ਦਾ ਮਿੱਤਰ ਜਾਪਦਾ ਸੀ। ਮਿਸਟਰ ਪ੍ਰਿੰਸ ਨੇ ਕਈ ਤਸਵੀਰਾਂ ਲਈਆਂ, ਜੋੜਿਆਂ ਦੀਆਂ, ਕਈਆਂ ਇਕੱਲਿਆਂ ਦੀਆਂ, ਭੇਸ ਵਟਾ ਕੇ। ਇਸ ਵੇਲੇ ਹਲੀਨਾ ਇੱਕ ਢੱਠੇ ਹੋਏ ਬ੍ਰਿਛ ਦੇ ਤਣੇ ਉੱਤੇ ਬੈਠੀ ਸੀ ਤੇ ਮਿਸਟਰ ਪ੍ਰਿੰਸ ਕੈਮਰਾ ਫੋਕਸ ਕਰ ਰਿਹਾ ਸੀ। ਇਸ